ਰੀਤੂ ਹੁਣ ਦਸ ਸਾਲ ਦੀ ਸੀ ਜਦ ਉਸਨੂੰ ਮਹਿਸੂਸ ਹੋਣ ਲੱਗਾ ਕਿ ਇਹ ਕੁਝ ਗਲਤ ਹੈ, ਮੇਰੇ ਨਾਲ ਨਹੀਂ ਹੋਣਾ ਚਾਹੀਦਾ। ਪਰ ਮਾਂ ਨੂੰ ਕਿੰਜ ਦੱਸਾਂ, ਕਿਤੇ ਮੇਰਾ ਵਹਿਮ ਹੀ ਨਾ ਹੋਵੇ। ਪਰ ਫਿਰ ਸੋਚਦੀ ਹੈ ਕਿ ਮਾਂ ਤੇ ਆਪ ਕਹਿੰਦੀ ਹੈ, ਹੁਣ ਤੂੰ ਵੱਡੀ ਹੋ ਗਈ ਐ, ਮੈਨੂੰ ਹਰ ਗੱਲ ਦੱਸਿਆ ਕਰ। ਜੇ ਕੋਈ ਗਲਤ ਤਰੀਕੇ ਨਾਲ ਛੂਹਣ ਦੀ ਕੋਸ਼ਿਸ਼ ਕਰੇ ਜਾਂ ਤੈਨੂੰ ਕਿਸੇ ਨਾਲ ਚੰਗਾ ਨਾ ਲੱਗੇ ਤਾਂ ਮੈਨੂੰ ਦੱਸਣਾ। ਪਰ ਦੱਸਾਂ ਤਾਂ ਕਿਵੇਂ ਦੱਸਾਂ, ਸ਼ੁਰੂ ਕਿੱਥੋਂ ਕਰਾਂ, ਕਿਤੇ ਮਾਂ ਮੈਨੂੰ ਹੀ ਗਲਤ ਨਾ ਸਮਝ ਲਵੇ। ਇਹ ਸਵਾਲ ਫਿਰ ਉਸਦੇ ਅੱਗੇ ਵਧ ਰਹੇ ਕਦਮਾਂ ਨੂੰ ਰੋਕ ਲੈਂਦੇ। ਇੱਕ ਦਿਨ ਫੇਰ ਉਹ ਰੀਤੂ ਦੇ ਕਮਰੇ ਵਿੱਚ ਆਇਆ, ਉਸ ਨੂੰ ਗੋਦ 'ਚ ਬਿਠਾਇਆ ਤੇ ਅਜੀਬ ਤਰੀਕੇ ਨਾਲ ਛੂਹਣ ਦੀ ਕੋਸ਼ਿਸ਼ ਕਰਨ ਲੱਗਾ। ਜਦੋਂ ਵੀ ਕਿਤੇ ਉਹ ਰੀਤੂ ਦੇ ਕਮਰੇ ਵਿੱਚ ਆਉਂਦਾ ਤਾਂ ਉਹ ਸੋਚਦੀ, ਹਾਏ ਕਿਤੇ ਮਾਂ ਹੀ ਆ ਜਾਵੇ, ਕੋਲ ਬੈਠ ਜਾਵੇ ਜਾਂ ਇਹਨੂੰ ਇੱਥੋਂ ਲੈ ਜਾਵੇ। ਪਰ ਉਹ ਮਾਂ ਨੂੰ ਆਵਾਜ਼ ਦੇਣ ਤੋਂ ਵੀ ਡਰਦੀ, ਕਿਤੇ ਉਹ ਮੈਨੂੰ ਮਾਰਨ ਨਾ ਲੱਗ ਜਾਵੇ। ਇਨਸਾਨ ਉਹ ਗਲਤ ਸੀ, ਪਰ ਉਂਗਲਾਂ ਉਸ ਦੇ ਚਰਿੱਤਰ ਤੇ ਉੱਠਣੀਆਂ ਸੀ, ਇਸ ਲਈ ਚੁੱਪ ਰਹੀ। ਕੁਝ ਦਿਨ ਇੰਜ ਹੀ ਚੱਲਦਾ ਰਿਹਾ। ਫਿਰ ਇੱਕ ਦਿਨ ਆਇਆ ਜਦ ਰੀਤ ਦੀ ਮਾਂ ਉਸ ਦੇ ਨਾਨਕੇ ਗਈ ਹੋਈ ਸੀ। ਉਸ ਦਿਨ ਫੇਰ ਉਸ ਇਨਸਾਨ ਨੇ ਹੱਦਾਂ ਟੱਪਣ ਦੀ ਕੋਸ਼ਿਸ਼ ਕੀਤੀ, ਪਰ ਰੀਤੂ ਵਿੱਚ ਪਤਾ ਨਹੀਂ ਕਿੱਥੋਂ ਹਿੰਮਤ ਆਈ, ਉਹ ਜ਼ੋਰ-ਜ਼ੋਰ ਨਾਲ ਚੀਕਣ ਲੱਗੀ। ਰੀਤੂ ਦੀਆਂ ਚੀਕਾਂ ਨੇ ਉਸ ਦੀ ਹਿੰਮਤ ਤੋੜ ਦਿੱਤੀ ਤੇ ਉਹ ਪਿੱਛੇ ਹਟ ਗਿਆ। ਅਗਲੇ ਦਿਨ ਜਦ ਮਾਂ ਘਰ ਆਈ ਤਾਂ ਉਸਨੇ ਸਾਰੀ ਗੱਲ ਦੱਸ ਦਿੱਤੀ ਕਿ ਉਹ ਇਨਸਾਨ ਜਿਸ ਨੇ ਉਸਨੂੰ ਜਨਮ ਦਿੱਤਾ ਹੈ, ਉਸ ਨਾਲ ਹੱਦਾਂ ਟੱਪਣ ਦੀ ਕੋਸ਼ਿਸ਼ ਕਰ ਰਿਹਾ ਸੀ। ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਪਲ ਲਈ ਤਾਂ ਉਸਨੇ ਯਕੀਨ ਨਾ ਕੀਤਾ, ਪਰ ਫਿਰ ਇੱਕ ਪਲ ਲਈ ਰੀਤੂ ਬਾਰੇ ਸੋਚਿਆ ਕਿ ਉਹਨੂੰ ਇੰਨਾ ਵੱਡਾ ਝੂਠ ਬੋਲ ਕੇ ਕੀ ਮਿਲਣਾ ਸੀ, ਉਹ ਵੀ ਆਪਣੇ ਪਿਓ ਬਾਰੇ। ਮਾਂ ਇੱਕਦਮ ਸੋਚਣ ਤੇ ਮਜਬੂਰ ਹੋ ਗਈ ਕਿ ਇੱਕ ਪਿਓ ਆਪਣੀ ਧੀ ਨਾਲ ਇੰਨਾ ਗਲਤ ਕਿਵੇਂ ਕਰ ਸਕਦਾ ਹੈ। ਪੂਰੇ ਗੁੱਸੇ ਵਿੱਚ ਆ ਉਹਦੇ ਕਮਰੇ ਵਿੱਚ ਗੱਲ ਕਰਨ ਗਈ। ਥੋੜ੍ਹਾ ਸਮਾਂ ਪਿਓ ਨੇ ਬਹੁਤ ਸਫਾਈਆਂ ਦਿੱਤੀਆਂ। ਉਸਨੇ ਕੁਝ ਨਹੀਂ ਕਿਹਾ, ਇਹ ਝੂਠ ਬੋਲਦੀ ਹੈ, ਮੇਰੀ ਧੀ ਹੈ, ਮੈਂ ਕਿਉਂ ਕਰੂੰਗਾ। ਪਰ ਅਖੀਰ ਦੋਵਾਂ ਵਿੱਚ ਲੜਾਈ ਹੋ ਗਈ, ਜਿਸ ਦੌਰਾਨ ਰੀਤੂ ਦੇ ਪਿਓ ਨੇ ਉਸ ਦੀ ਮਾਂ ਦੀ ਖੱਬੀ ਬਾਂਹ ਤੋੜ ਦਿੱਤੀ। ਹੁਣ ਇਸ ਤੋਂ ਬਾਅਦ ਮਾਂ ਨਹੀਂ ਰਹਿ ਸਹਿ ਸਕਦੀ ਸੀ। ਉਸ ਦੀ ਵੀ ਤਾਂ ਇੱਕੋ ਇੱਕ ਧੀ ਸੀ, ਤਾਂ ਕਿਵੇਂ ਉਸ ਨੂੰ ਨਰਕ 'ਚ ਰਹਿਣ ਦਿੰਦੀ।
ਅਗਲੀ ਸਵੇਰ ਉਹਨਾਂ ਨੇ ਆਪਣਾ ਸਮਾਨ ਬੰਨ੍ਹਿਆ ਤੇ ਘਰ ਛੱਡ ਕੇ ਰੀਤੂ ਦੇ ਨਾਨਕੇ ਪਹੁੰਚ ਗਈਆਂ। ਪਰ ਨਾਨਕਿਆਂ ਨੇ ਉਹਨਾਂ ਨੂੰ ਆਪਣੇ ਘਰ ਵਿੱਚ ਰੱਖਣ ਤੋਂ ਇਨਕਾਰ ਕਰ ਦਿੱਤਾ। ਅਖੇ ਅਸੀਂ ਕਿੱਦਾਂ ਸਾਂਭਾਂਗੇ ਤੁਹਾਨੂੰ, ਅਸੀਂ ਤੇ ਆਪਣਾ ਗੁਜ਼ਾਰਾ ਮਸਾਂ ਕਰਦੇ ਆਂ। ਹੁਣ ਦੋਵਾਂ ਦੀ ਹਿੰਮਤ ਟੁੱਟ ਚੁੱਕੀ ਸੀ। ਰੀਤੂ ਸੋਚਦੀ ਸੀ ਕਿ ਉਸ ਨੂੰ ਸਾਰਾ ਕੁਝ ਸਹਿ ਲੈਣਾ ਚਾਹੀਦਾ ਸੀ। ਜੇ ਉਹ ਸਹਿ ਲੈਂਦੀ ਤਾਂ ਅੱਜ ਉਸ ਦੀ ਮਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਪਰ ਫਿਰ ਮਾਂ ਨੇ ਸਮਝਾ ਕੇ ਹੌਸਲਾ ਦਿੱਤਾ। ਦੋਹਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਤੇ ਜ਼ਿੰਦਗੀ ਦੇ ਅਗਲੇ ਪੜਾਅ ਵੱਲ ਵਧੀਆਂ। ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗੀ ਤੇ ਰੀਤੂ ਵੀ ਪੜ੍ਹਾਈ ਦੇ ਨਾਲ-ਨਾਲ ਦੁਕਾਨ ਤੇ ਕੰਮ ਕਰਨ ਲੱਗ ਪਈ। ਸੋਚਿਆ ਕਿ ਚੱਲ ਦੁਨੀਆ ਨਾ ਸਹੀ, ਰੱਬ ਤਾਂ ਇੱਕ ਦਿਨ ਜ਼ਰੂਰ ਸੁਣੇਗਾ। ਰੀਤੂ ਦੀ ਦੁੱਖ ਭਰੀ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਨਾ ਜੀ। ਕਿਸ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।